ਪਹਿਲਾਂ ਤੁਸੀਂ ਵੀਡੀਓ ਵੇਖੋ, ਵੀਡੀਓ ਪਰ ਸੁਣਿਓ ਧਿਆਨ ਨਾਲ, ਤੇ ਵੀਡੀਓ ਵੇਖ ਕੇ ਇਹਨਾਂ ਨੂੰ ਕਮੈਂਟਾਂ ਵਿੱਚ ਲਾਹਨਤਾਂ ਜ਼ਰੂਰ ਪਾਇਓ। ਵੇਖੋ ਵੀਡੀਓ।
ਸੁੱਕਾ ਨਹੀਂ, ਤਰੀ ਵਾਲੇ ਬਣਾਈ ਯਾਰ। ਦੁੱਧ ਹੈ ਨਹੀਂ। ਇੱਕ ਨਾ ਕਈ ਦਿਨ ਪਹਿਲਾਂ ਤੂੰ ਕਿਹਾ ਸੀ ਨਾ ਮੈਨੂੰ ਭਰਾਵਾ, ਤੇ ਕਮੈਂਟ ਕਰਦੇ ਸੀ, ਕਹਿੰਦੇ ਨੂਰ ਦੀ ਮੰਮੀ ਤੈਨੂੰ ਭਰਾਵਾ ਕਾਹਤੋਂ ਕਹਿੰਦੀ ਆ? ਹੁਣ ਦੱਸ ਦੇ ਫਿਰ ਕਿਉਂ ਕਹਿੰਦੀ? ਇਹ ਪਤਾ ਕਿੱਥੋਂ ਇਹਨੂੰ ਆਦਤ ਪਈ? ਕਈ ਵਾਰੀ ਮੈਂ ਕਹਿੰਦਾ ਸੀ, ਮੈਂ ਕਿਹਾ ਭੈਣੇ ਐ ਨਹੀਂ ਹੁੰਦਾ, ਐ ਕਰ, ਤੈਨੂੰ ਆਦਤ ਪੈ ਗਈ ਭਰਾਵਾ ਕਹਿਣ ਦੀ, ਹਨਾ?
ਕਈ ਵਾਰ ਮੈਨੂੰ ਐ ਕਹਿੰਦੇ, ਮੈਂ ਤੇਰੇ ਤੋਂ ਰੱਖੜੀ ਬਣਾ ਲਈ।
ਵੇਖ ਲਈ ਵੀਡੀਓ? ਆ ਹੁਣ ਇਹਨਾਂ ਤਾਂ ਜਮਾਂ ਹੀ ਸ਼ਰਮ ਲਾਹ ਲਈ, ਰਿਸ਼ਤੇ ਹੀ ਮਿਕਸ ਕਰਤੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਰਿਸ਼ਤਾ ਕੀ ਆ। ਉਹ ਉਹਨੂੰ ਭਰਾ ਕਹੀ ਜਾਂਦੀ ਆ, ਉਹ ਉਹਨੂੰ ਭੈਣ ਕਹੀ ਜਾਂਦਾ। ਉਹ ਸ਼ਰਮ, ਬੇਸ਼ਰਮੋ, ਸ਼ਰਮ ਕਰੋ ਮਾੜੀ ਮੋਟੀ, ਰਿਸ਼ਤੇ ਤਾਂ ਨਾ ਖਰਾਬ ਕਰੋ। ਤੂੰ ਪਹਿਲਾਂ ਆਪਦੀ ਘਰ ਵਾਲੀ ਦੀ ਇੱਜ਼ਤ ਤਾਂ ਖਰਾਬ ਕਰਤੀ ਸਾਰੇ ਸੋਸ਼ਲ ਮੀਡੀਆ ਤੇ। ਹੁਣ ਤਾਂ ਤੇਰੇ ਪੱਕ ਹੀ ਜੁੱਤੀਆਂ ਪੈਣ ਵਾਲੀਆਂ।